ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਨਿਕਲ ਕੇ ਆ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਨੇ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਦੇ ਤਹਿਤ ਦੋ ਹੁਨਰ ਇਮੀਗ੍ਰੇਸ਼ਨ ਮਾਰਗਾਂ ਦੇ ਅਧੀਨ ਉਮੀਦਵਾਰਾਂ ਨੂੰ ਇਸ ਹਫ਼ਤੇ ITA apply ਕਰਨ ਦੇ ਹੋਰ ਸੱਦੇ ਜਾਰੀ ਕੀਤੇ ਨੇ। ਮੈਨੀਟੋਬਾ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੇ ਵੀ ਇਹ ਘੋਸ਼ਣਾ ਕੀਤੀ ਹੈ ਕਿ ਉਹ ਆਉਣ ਵਾਲੇ ਦਿਨਾਂ ਵਿੱਚ ਕੁਝ MPNP ਉਮੀਦਵਾਰਾਂ ਨੂੰ ਓਪਨ ਵਰਕ ਪਰਮਿਟ ਦੀ ਸਹੂਲਤ ਵਾਲੀ ਨੀਤੀ ਪ੍ਰਤੀ ਆਪਣੀ ਵਚਨਬੱਧਤਾ ਨੂੰ ਖਤਮ ਕਰ ਦੇਣਗੇ। ਸੂਬੇ ਇਮੀਗ੍ਰੇਸ਼ਨ ਨਤੀਜਿਆਂ ਦੇ ਸਾਰ ਦਸੰਬਰ 6 ਤੇ 13 ਬ੍ਰਿਟਿਸ਼ ਕੋਲੰਬੀਆ, 10 ਦਸੰਬਰ ਨੂੰ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ BCPNP ਨੇ ਉਮੀਦਵਾਰਾਂ ਲਈ ਦੋ ਡਰਾ ਰੱਖੇ। ਪਹਿਲਾ Skilled Worker Express Entry British Columbia EEBC ਵਿਕਲਪ ਸਮੇਤ ਅਤੇ ਐਂਟਰੀ ਲੈਵਲ ਅਤੇ ਅਰਧ ਹੁਨਰਮੰਦ ਸਟਰੀਮ ਦੇ ਤਹਿਤ ਇੱਕ ਡਰਾ ਕੱਢਿਆ ਗਿਆ। EEBC ਵਿਕਲਪ ਦਰਸਾਉਂਦਾ ਹੈ ਕਿ ਹੁਨਰਮੰਦ ਵਰਕਰ ਸਟਰੀਮ ਕੈਨੇਡਾ ਦੇ ਫੈਡਰਲ ਐਕਸਪ੍ਰੈਸ ਐਂਟਰੀ ਸਿਸਟਮ ਦੇ ਨਾਲ ਜੁੜੀਆਂ ਹੋਈਆਂ ਨੇ। ITA ਜਾਰੀ ਕਰਨ ਵੇਲੇ ਐਕਸਪ੍ਰੈਸ ਐਂਟਰੀ ਪੂਲ ਦੇ ਅੰਦਰ ਯੋਗ ਉਮੀਦਵਾਰਾਂ ਤੇ ਵਿਚਾਰ ਕਰ ਸਕਦੀ ਹੈ। ਐਕਸਪ੍ਰੈਸ ਐਂਟਰੀ ਨਾਲ ਇਕਸਾਰ PNP stream ਨੂੰ ਵਿਸਤ੍ਰਿਤ ਸਟਰੀਮਾਂ ਵਜੋਂ ਜਾਣਿਆ ਜਾਂਦਾ ਹੈ। ਇਹ ਡਰਾ ਨੇ ਕੁੱਲ 6 ITA ਜਾਰੀ ਕੀਤੇ ਨੇ, ਹਰੇਕ ਸਟਰੀਮ ਦੇ ਵੱਖਰੇ ਘੱਟੋ-ਘੱਟ ਸਕੋਰਾਂ ਦੇ ਨਾਲ, ਜਿਸ ਵਿੱਚ ਹੁਨਰਮੰਦ ਵਰਕਰਾਂ ਲਈ ਘੱਟੋ-ਘੱਟ ਸਕੋਰ 148, ਹੁਨਰਮੰਦ ਵਰਕਰ EEBC ਵਿਕਲਪ ਲਈ 148 ਜਾਰੀ ਕੀਤੇ ITA 6, ਦਾਖਲਾ ਪੱਧਰ ਅਰਧ ਹੁਨਰਮੰਦ 121। ਦੂਜਾ ਡਰਾ ਸਕਿਲਡ ਵਰਕਰ EEBC ਵਿਕਲਪ ਸਮੇਤ ਦੇ ਤਹਿਤ ਹੋਇਆ ਤੇ ਬ੍ਰਿਟਿਸ਼ ਕੋਲੰਬੀਆ ਦੀ ਆਰਥਿਕਤਾ ਤੇ ਤਰਜੀਹੀ ਖੇਤਰਾਂ ਵਿੱਚ ਉਹਨਾਂ ਦੇ ਪੇਸ਼ੇਵਰਾਂ ਅਨੁਭਵ ਦੇ ਆਧਾਰ ਤੇ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਇਸ ਡਰਾ ਨੇ ਕੁੱਲ ਮਿਲਾ ਕੇ ਘੱਟੋ-ਘੱਟ 4 ITA ਜਾਰੀ ਕੀਤੇ, ਜਿਨ੍ਹਾਂ ਖੇਤਰਾਂ ਵਿੱਚ ਉਮੀਦਵਾਰਾਂ ਨੇ ਕੰਮ ਕੀਤਾ ਦੇ ਆਧਾਰ ਤੇ ਵੱਖ-ਵੱਖ ਕੱਟ ਆਫ ਸਕੋਰ ਦੇ ਨਾਲ। ਸਟਰੀਮ ਡਰਾ ਦੀ ਕਿਸਮ ਬਾਲ ਸੰਭਾਲ, ਘੱਟੋ-ਘੱਟ ਸਕੋਰ 110 ਤੇ 5 ITA ਜਾਰੀ ਕੀਤੇ ਗਏ ਤੇ ਉਸਾਰੀ ਦੇ ਵਿੱਚ 112 ਦੇ ਸਕੋਰ ਨਾਲ 5 ਸੱਦੇ, ਹੁਨਰਮੰਦ ਵਰਕਰਾਂ ਦੇ ਲਈ ਸਿਹਤ ਸੰਭਾਲ 'ਚ 121 ਦੇ ਸਕੋਰ ਨਾਲ 5 ਸੱਦੇ ਅਤੇ ਵੈਟਰਨਰੀ ਦੇਖਭਾਲ ਦੇ ਵਿੱਚ 80 ਦੇ ਸਕੋਰ ਨਾਲ 5 ਸੱਦੇ। ਮੈਨੀਟੋਬਾ MPNP ਨੇ 6 ਦਸੰਬਰ ਨੂੰ ਘੋਸ਼ਣਾ ਕੀਤੀ ਹੈ ਕਿ ਸੰਭਵੀ PNP ਉਮੀਦਵਾਰਾਂ ਲਈ ਉਦੇਸ਼ ਲਈ ਵਰਕ ਪਰਮਿਟ ਲਈ ਆਰਥਿਕ ਜਨਤਕ ਨੀਤੀ ਦੇ ਤਹਿਤ ਜਲਦ ਹੀ ਅਰਜ਼ੀਆਂ ਨੂੰ ਸਵੀਕਾਰ ਕਰਨਾ ਬੰਦ ਕਰ ਦੇਵੇਗਾ।
ਇਹ ਅਸਥਾਈ ਜਨਤਕ ਨੀਤੀਆਂ ਸ਼ੁਰੂ ਵਿੱਚ ਅਗਸਤ 2024 'ਚ ਸਥਾਪਿਤ ਕੀਤੀਆਂ ਗਈਆਂ ਸੀ ਅਤੇ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਅਥਾਰਟੀ ਨੂੰ PNP ਉਮੀਦਵਾਰਾਂ ਨੂੰ ਸਮਰਥਨ ਪੱਤਰ ਜਾਰੀ ਕਰਨ ਦੀ ਇਜਾਜ਼ਤ ਦਿੰਦੀ ਹੈ, ਜੋ ਵਰਤਮਾਨ ਵਿੱਚ ਐਕਸਪ੍ਰੈਸ ਆਫ ਇੰਟਰਸਟ ਪੂਲ ਵਿੱਚ ਹੈ, ਜੋ ਇੱਕ ਪ੍ਰੋਵਿੰਸ਼ੀਅਲ ਦੇ PNP ਦੇ ਐਪਲੀਕੇਸ਼ਨ ਇਨਵੈਂਟਰੀ ਪ੍ਰਤੀਕਿਰਿਆ ਵਿੱਚ ਹੈ। ਉਮੀਦਵਾਰ ਓਪਨ ਵਰਕ ਪਰਮਿਟ OWP ਲਈ Immigration, Refugee and Citizenship Canada IRCC ਨੂੰ ਅਰਜ਼ੀ ਦੇਣ ਲਈ ਇਸ ਸਹਾਇਤਾ ਪੱਤਰ ਦੀ ਵਰਤੋਂ ਕਰ ਸਕਦੇ ਨੇ, ਬਸ਼ਰਤੇ ਉਹ ਹੋਰ ਸਾਰੇ ਪ੍ਰਾਪਤ ਕਾਰਕਾਂ ਨੂੰ ਪੂਰਾ ਕਰਦੇ ਹੋਣ। MPNP ਬੁੱਧਵਾਰ 18 ਦਸੰਬਰ 2024, ਵੀਰਵਾਰ 19 ਦਸੰਬਰ 12:59 ਤੇ ਅਤੇ ਇਸ ਵਿੱਚ ਅਰਜ਼ੀਆਂ ਨੂੰ ਸਵੀਕਾਰ ਕਰਨਾ ਜਾਰੀ ਰੱਖਿਆ ਜਾਏਗਾ। ਇਸ ਮਿਤੀ ਤੋਂ ਬਾਅਦ ਆਨਲਾਈਨ ਸਬਮਿਸ਼ਨ ਫਾਰਮ ਨੂੰ ਬੰਦ ਕਰ ਦਿੱਤਾ ਜਾਵੇਗਾ ਤੇ ਸਹਾਇਤਾ ਪੱਤਰ ਲਈ ਕੋਈ ਵੀ ਅਰਜ਼ੀ ਸਵੀਕਾਰ ਨਹੀਂ ਕੀਤੀ ਜਾਵੇਗੀ। ਉਹ ਵਿਅਕਤੀ ਜੋ ਯੋਗਤਾ ਪੂਰੀਆਂ ਕਰਦੇ ਨੇ, 19 ਦਸੰਬਰ 2024 ਤੋਂ ਪਹਿਲਾਂ ਆਨਲਾਈਨ ਸਬਮਿਸ਼ਨ ਫਾਰਮ ਨੂੰ ਭਰ ਕੇ ਮੈਨੀਟੋਬਾ ਤੋਂ ਸਹਾਇਤਾ ਪੱਤਰ ਪ੍ਰਾਪਤ ਕਰ ਸਕਦੇ ਨੇ। IRC 31 ਦਸੰਬਰ 2024 ਤੱਕ ਇਸ ਨੀਤੀ ਦੇ ਤਹਿਤ OWP ਲਈ ਅਰਜ਼ੀਆਂ ਨੂੰ ਸਵੀਕਾਰ ਕਰਨਾ ਜਾਰੀ ਰੱਖੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।